ਦੇਖੋ ਬਈ, ਇਸ ਵੀਰ ਦੀ ਸੋਚ ਤਾਂ ਇਹੀ ਆ ਵੀ ਲੋਕਾਂ ਦੇ ਬੱਚਿਆਂ ਨੂੰ ਨਸ਼ਿਆਂ ਤੋਂ ਬਚਾਉਣਾ ਯਾਰ। ਦੇਖੋ ਨਿੱਕੇ ਨਿੱਕੇ ਬੱਚਿਆਂ ਨੂੰ ਯਾਰ ਕਿਵੇਂ ਮਿਹਨਤ ਲਵਾਉਂਦਾ ਯਾਰ ਵੀਰ। ਇੰਨਾ ਕੌਣ ਸੋਚਦਾ ਬਈ ਕਿਸੇ ਦੇ ਲਈ ਯਾਰ। ਦੇਖੋ ਵੀਰ ਦਾ ਹੌਸਲਾ ਯਾਰ, ਦੇਖੋ ਕਿੰਨਾ ਚੰਗਾ ਕੰਮ ਕਰਦਾ ਯਾਰ ਵੀਰ। ਕੁਝ ਕੁ ਤਾਂ ਲੋਕ ਬਈ ਐਂ ਸੋਚਦੇ ਹੋਣਗੇ ਵੀਰ ਤਾਂ ਵਿਹਲਾ ਹੈਗਾ, ਪਰ ਲੋਕ ਐਂ ਨਹੀਂ ਸਮਝਦੇ ਵੀ ਇਨਸਾਨੀਅਤ ਦਿਖਾਉਣ ਦੇ ਲਈ ਬਈ ਕੰਮ ਛੱਡਣਾ ਪੈਂਦਾ, ਫਿਰ ਜਾ ਕੇ ਚੰਗੇ ਕੰਮ ਹੁੰਦੇ ਨੇ ਯਾਰ। ਨੱਚਣ ਟੱਪਣ ਵਾਲਿਆਂ ਵੀਡੀਓ ਤਾਂ ਬਈ ਬਹੁਤ ਲੋਕ ਪਸੰਦ ਕਰਦੇ ਨੇ, ਜਿਹੜੀਆਂ ਆਹ ਵੀਡੀਓ ਨਾ ਚੰਗੀਆਂ ਵੀਡੀਓ, ਉਹਨਾਂ ਨੂੰ ਨਹੀਂ ਕੋਈ ਲਾਈਕ ਕਰਦਾ, ਉਹਨਾਂ ਨੂੰ ਤਾਂ ਬਸ ਲੋਕ ਉਹੀ ਟਪਾ ਦਿੰਦੇ ਨੇ ਯਾਰ। ਸੋਚਣ ਵਾਲੀ ਗੱਲ ਹੈ ਬਈ, ਆਪ ਵੀਰ ਪੜ੍ਹ ਲਿਖ ਕੇ ਕੋਈ ਨਾ ਕੋਈ ਨੌਕਰੀ 'ਤੇ ਲੱਗਿਆ ਹੁੰਦਾ, ਪਰ ਦੇਖੋ ਵੀਰ ਨੇ ਕਿੰਨਾ ਚੰਗਾ ਕੰਮ ਚਲਾਇਆ ਅਤੇ ਨਾਲ ਦੀ ਨਾਲ ਆਪਣੀ ਵੀ ਤਿਆਰੀ ਕਰ ਰਿਹਾ ਅਤੇ ਨਾਲ ਨਾਲ ਆਪਣੇ ਪਿੰਡ ਦੇ ਲੋਕਾਂ ਦੀ ਵੀ ਬਹੁਤ ਹੀ ਸੰਭਾਲ ਰੱਖ ਰਿਹਾ ਯਾਰ। ਦੇਖੋ ਵੀਰ ਦੀ ਕਿੰਨੀ ਚੰਗੀ ਸੋਚ ਹੈ ਯਾਰ। ਵੀਰ 'ਤੇ ਚੜ੍ਹਦੀ ਕਲਾ ਰਹੇ। ਅਤੇ ਕਿਵੇਂ ਕੀ ਕਹਿਣਾ ਚਾਹੋਗੇ ਇਸ ਵੀਡੀਓ ਬਾਰੇ, ਦੱਸਿਓ ਜ਼ਰੂਰ ਕਮੈਂਟ ਕਰਕੇ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ।